ਮੇਰੇ ਕੋਲ ਚਾਹ ਭਾਈ ਸਾਰੇ ਆਏ ਨਾ। ਡੀਸੀ ਦਫ਼ਤਰ ਹੈ, ਕੀ ਮਾਮਲਾ ਹੈ?
ਮੇਰਾ ਨਾਮ ਤੀਰਥ ਸਿੰਘ ਹੈ ਜੀ, ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਆ। ਇਹ ਸਾਡੇ ਇਲਾਕਾ ਨਿਵਾਸੀ ਨੇ। ਸਾਡੇ ਇਲਾਕੇ ਦੀ ਜਿਹੜੀ ਡੀਪੂ ਹੋਲਡਰ ਆ ਬੀਬੀ ਕਾਂਤਾ ਰਾਣੀ, ਉਹ ਪਿਛਲੇ ਸਮੇਂ ਤੋਂ ਜਿਹੜਾ ਕਣਕ ਦਾ ਕੋਟਾ ਉਹ ਨਹੀਂ ਚੁੱਕਦੇ ਪਏ, ਕਿਉਂਕਿ ਉਹਨਾਂ ਦੇ ਕੋਲ ਕੋਈ ਦੁਕਾਨ ਨਹੀਂ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਨੇ ਆ ਕਿ ਜਾਂ ਤਾਂ ਉਹ ਆਪਣਾ ਕੋਟਾ, ਆਪਣੀ ਦੁਕਾਨ ਕਿਸੇ ਉਚਿਤ ਜਗ੍ਹਾ ਤੇ ਖੋਲ੍ਹੇ। ਸਾਡਾ ਜਿਹੜਾ ਕਣਕ ਦਾ ਕੋਟਾ ਆ, ਸਾਨੂੰ ਜਿਹੜਾ ਰਾਸ਼ਨ ਆ ਮਿਲਣਾ ਚਾਹੀਦਾ। ਜੇ ਉਹ ਨਹੀਂ ਕਰ ਸਕਦੇ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਸਾਡਾ ਜਿਹੜੇ ਕਾਰਡ ਨੇ ਉਹ ਕਿਸੇ ਹੋਰ ਡਿਪੂ ਤੇ ਐਡਜਸਟ ਕਰ ਦਿੱਤੇ ਜਾਣ।
ਤੁਹਾਨੂੰ ਮੁਸ਼ਕਲ ਆ ਰਹੀ ਹੈ ਜੀ?
ਕਣਕ ਮਿਲਦੀ ਨਹੀਂ ਪਈ ਜੀ।
ਕਿੰਨੀ ਦੇਰ ਹੋ ਗਈ ਹੈ?
ਇਹ ਪਿਛਲੇ ਮਹੀਨੇ ਤੋਂ, ਪਿਛਲੇ ਕੋਟਾ ਜਿਹੜਾ ਨਹੀਂ ਚੁੱਕਦੇ ਪਏ।
2-2.5 ਮਹੀਨੇ ਹੋ ਗਏ?
ਹਾਂਜੀ, 2-2.5 ਮਹੀਨੇ ਹੋ ਗਏ ਆ, ਉਹ ਕੋਟਾ ਚੁੱਕਦੇ ਹੀ ਨਹੀਂ ਪਏ। ਬਾਕੀ ਡਿਪੂਆਂ ਵਾਲੇ ਜਿਹੜੇ ਆ ਉਹਨਾਂ ਨੇ ਸਾਰਿਆਂ ਨੇ ਕਣਕ ਵੰਡ ਦਿੱਤੀ ਆ, ਪਰ ਸਾਡੇ ਜਿਹੜੇ ਆ ਇਹ ਚੁੱਕਦੇ ਨਹੀਂ ਤੇ ਵੰਡਦੇ ਨਹੀਂ ਪਏ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਸਾਨੂੰ ਸਾਡਾ ਹੱਕ ਦਿਵਾਇਆ ਜਾਵੇ। ਅਸੀਂ ਇਹ ਬਹੁਤ ਇਲਾਕੇ ਦੇ ਗਰੀਬ ਲੋਕ ਆ ਜਿਨ੍ਹਾਂ ਨੂੰ ਇਹ ਰਾਸ਼ਨ ਇਹਨਾਂ ਨੂੰ ਮਿਲਣਾ ਚਾਹੀਦਾ। ਬੇਨਤੀ ਕਰਾਂਗੇ, ਜੇ ਸਰਕਾਰ ਨੇ, ਪ੍ਰਸ਼ਾਸਨ ਨੇ ਸਾਡੀ ਇਹ ਬੇਨਤੀ ਮਨਜ਼ੂਰ ਨਾ ਕੀਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕੋਈ ਸਖਤ ਫੈਸਲਾ ਲੈਣ ਦੇ ਵਿੱਚ ਵੀ ਕੋਈ ਗੁਰੇਜ਼ ਨਹੀਂ ਹੋਵੇਗਾ। ਇਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਪ੍ਰਸ਼ਾਸਨ ਤੇ ਹੋਵੇਗੀ।
ਮੁਸ਼ਕਲ ਆ ਰਹੀ ਹੈ?
ਹਾਂਜੀ, ਮੈਂ ਸੰਜੇ ਗਾਂਧੀ ਕਲੋਨੀ ਦੀ ਹੈਗੀ ਆ। ਸੰਜੇ ਗਾਂਧੀ ਕਲੋਨੀ 'ਚ ਮੇਰਾ ਘਰ ਹੈਗਾ ਜੀ। ਸਾਨੂੰ ਮੁਸ਼ਕਲ ਆ ਰਹੀ, ਪਿਛਲੇ 2-2.5 ਮਹੀਨਿਆਂ ਤੋਂ ਕਣਕ ਨਹੀਂ ਮਿਲਦੀ ਪਈ, ਬੜੀ ਮੁਸ਼ਕਲ ਆ ਰਹੀ ਹੈ ਤੇ ਸਾਨੂੰ ਸਾਡੇ ਕਣਕ ਦਵਾਈ ਜਾਵੇ।
ਕੀ ਕਣਕ ਨੂੰ ਕਿਉਂ ਨਹੀਂ ਮਿਲਦੀ, ਕੀ ਕਾਰਨ ਹੈ ਜੀ?
ਇਹ ਉਹਨਾਂ ਦਾ ਕਾਰਨ ਇਹੀ ਹੈ ਕਿ ਇੱਕ ਪਿੱਛੋਂ ਹੀ ਨਹੀਂ ਕਣਕ ਉਹ ਦਿੰਦੇ ਪਏ ਤੇ ਸਾਨੂੰ ਅੱਗੇ ਮਿਲਦੀ ਨਹੀਂ ਪਈ। ਜੇ ਪਿੱਛੋਂ ਮਿਲੇਗੀ ਤੇ ਸਾਨੂੰ ਅੱਗੇ ਮਿਲੇਗੀ ਨਾ।
ਅੱਜ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਚੁੱਕਦੇ ਹੀ ਨਹੀਂ ਪਏ ਕਣਕ ਉੱਥੋਂ।
ਅੱਜ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਇਹੀ ਮੰਗ ਕਰਨਾ ਹੈ ਕਿ ਜਿਹੜਾ ਸਾਡਾ ਹੱਕ ਮੁਲਾਜ਼ਾ ਹੈਗਾ, ਕਣਕ ਹੈਗੀ, ਉਹ ਸਾਨੂੰ ਦਿੱਤੀ ਜਾਵੇ ਟਾਈਮ ਸਿਰ।
ਆਪਣਾ ਨਾਮ ਦੱਸੋ, ਕਿੱਥੇ ਦੇ ਰਹਿਣ ਵਾਲੇ?
ਸੰਜਨਾ ਸ਼ਰਮਾ, ਹਾਊਸਿੰਗ ਬੋਰਡ ਕਲੋਨੀ ਭਾਜੀ।
ਹਾਂਜੀ, ਕੀ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਭਾਜੀ, ਆਪਣੀ ਕਾਂਤਾ ਰਾਣੀ ਕੋ ਡੀਪੂ ਵਾਲਾ ਹੈਗਾ ਏ, ਉਹ ਕਹਿੰਦੇ ਕਾਰਡ ਉਧਰ ਚੱਲ ਜਾਣੇ ਆ, ਪਰ ਉਹ ਕੋਈ ਕਾਰਵਾਈ ਨਹੀਂ ਚੁੱਕਣ ਦੇ ਜੇ।
ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ?
2.5 ਕੁ ਮਹੀਨੇ ਹੋ ਗਏ ਭਾਜੀ, ਕਣਕ ਦਾ ਕੋਈ ਪ੍ਰੋਸੀਜਰ ਨਹੀਂ, ਨਾ ਆ ਰਿਹਾ ਨਾ ਜਾ
ਅੱਜ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਮੰਗ ਇਹ ਕੀਤੀ ਜਾਵੇ ਸਾਡੀ ਕਣਕ ਆਵੇ ਸਾਡੇ ਘਰ।
ਪਰਿਵਾਰ ਹੈ ਕਿ ਇਹ ਜਿਹੜੇ ਕਣਕ ਨਹੀਂ ਮਿਲਦੀ ਵੀ, ਕੀ ਸਰ ਕੋਈ ਮਾਮਲਾ?
ਇਹਨਾਂ ਵੱਲੋਂ ਜੋ ਵੀ ਸ਼ਿਕਾਇਤ ਆ ਜਾਂ ਜੋ ਵੀ ਇਹਨਾਂ ਦੀਆਂ ਮੁਸ਼ਕਲਾਂ ਨੇ, ਉਹਦੇ ਸੰਬੰਧੀ ਇਹਨਾਂ ਨੇ ਮੰਗ ਪੱਤਰ ਦਿੱਤਾ ਵਾ ਤੇ ਜੋ ਮੰਗ ਪੱਤਰ ਦੇ ਵਿੱਚ ਜੋ ਇਹਨਾਂ ਨੂੰ ਤਕਲੀਫਾਂ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕਰਾਇਆ ਜਾਵੇ।